ਜਦ ਵੀ ਮੇਰਾ ਵਿਆਹ ਹੁੰਦਾ ਤਾਂ ਵਿਆਹ ਦੀ ਪਹਿਲੀ ਰਾਤ ਹੀ ਮੇਰੇ ਪਾਪਾ ਮੇਰੇ ਪਤੀ ਨੂੰ ਰੁਪਏ ਦੇ ਕੇ ਕਹਿੰਦੇ ਕਿ ਮੇਰੀ ਧੀ ਨੂੰ ਤਲਾਕ ਦੇ ਦੇ। ਮੈਂ ਹੁਣ ਤੱਕ ਕਈ ਤਲਾਕ ਲੈ ਚੁੱਕੀ ਸੀ ਤੇ ਮੰਮੀ ਉਸੇ ਰਾਤ ਮੈਨੂੰ ਦੁੱਧ ਦੇ ਦਿੰਦੇ, ਜਿਸ ਨੂੰ ਪੀਂਦੇ ਹੀ ਮੈਂ ਸੌਂ ਜਾਂਦੀ ਸੀ। ਅੱਖ ਖੁੱਲ੍ਹਦੀ ਤਾਂ ਹਰ ਕੋਈ ਮੈਨੂੰ ਅਜੀਬ ਨਜ਼ਰਾਂ ਨਾਲ ਦੇਖ ਰਿਹਾ ਹੁੰਦਾ। ਇਸ ਵਾਰ ਮੈਂ ਸੋਚ ਲਿਆ ਸੀ ਕਿ ਮੈਂ ਦੁੱਧ ਪੀਣ ਦਾ ਨਾਟਕ ਕਰੂੰਗੀ। ਜਿਵੇਂ ਹੀ ਮੈਂ ਸੌਣ ਦਾ ਨਾਟਕ ਕੀਤਾ, ਅਸਲੀਅਤ ਜਾਣ ਕੇ ਮੇਰੇ ਪੈਰਾਂ ਥੱਲੋਂ ਜ਼ਮੀਨ ਹੀ ਨਿਕਲ ਗਈ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਵੇਗੀ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਮੇਰਾ ਪਤੀ ਵਿਆਹ ਵਾਲੇ ਦਿਨ ਮੇਰੇ ਸਾਹਮਣੇ ਬੈਠਿਆ ਮੈਨੂੰ ਬੜੇ ਗੌਰ ਨਾਲ ਦੇਖ ਰਿਹਾ ਸੀ। ਮੈਂ ਆਖਿਰਕਾਰ ਬੋਲ ਹੀ ਪਈ, ਕੀ ਗੱਲ ਹੈ ਦੀਪਕ, ਤੁਸੀਂ ਮੈਨੂੰ ਇਸ ਤਰ੍ਹਾਂ ਬੜੀ ਹੈਰਾਨੀ ਨਾਲ ਕਿਉਂ ਦੇਖ ਰਹੇ ਹੋ? ਕਹਿਣ ਲੱਗਿਆ, ਤੂੰ ਬਹੁਤ ਜ਼ਿਆਦਾ ਸੋਹਣੀ ਐ। ਤੇਰੇ ਤੋਂ ਪਹਿਲਾਂ ਮੰਮੀ ਨੇ ਮੇਰੇ ਲਈ ਕਈ ਰਿਸ਼ਤੇ ਲਿਆਂਦੇ, ਪਰ ਮੈਨੂੰ ਕੋਈ ਕੁੜੀ ਪਸੰਦ ਨਹੀਂ ਆਈ। ਜਦ ਤੇਰੀ ਫੋਟੋ ਦੇਖੀ ਤਾਂ ਤੂੰ ਮੈਨੂੰ ਪਹਿਲੀ ਨਜ਼ਰ ਵਿੱਚ ਹੀ ਪਸੰਦ ਆ ਗਈ। ਮੈਂ ਹੱਸਦੇ ਹੋਏ ਚਿਹਰੇ ਦੇ ਨਾਲ ਉਸ ਦੀਆਂ ਗੱਲਾਂ ਸੁਣਨ ਲੱਗੀ। ਉਹ ਮੇਰੀ ਤਾਰੀਫ ਕਰਦਾ ਰਿਹਾ। ਫਿਰ ਉਸਨੇ ਅਚਾਨਕ ਕਿਹਾ, ਪਰ ਅਫਸੋਸ ਤਾਂ ਇਸ ਗੱਲ ਦਾ ਹੈ ਕਿ ਮੈਂ ਤੈਨੂੰ ਹਾਸਲ ਕਰਨ ਦੀ ਖੁਸ਼ੀ ਵੀ ਠੀਕ ਢੰਗ ਨਾਲ ਮਹਿਸੂਸ ਨਹੀਂ ਕਰ ਸਕਿਆ ਤੇ ਤੇਰੇ ਤੋਂ ਅੱਡ ਹੋਣ ਦਾ ਵਕਤ ਆ ਗਿਆ। ਦੀਪਕ ਦੀ ਆਖਰੀ ਗੱਲ ਸੁਣ ਕੇ ਮੈਂ ਚੌਂਕ ਗਈ ਸੀ। ਮੈਂ ਬੋਲੀ, ਦੀਪਕ, ਇਹ ਤੁਸੀਂ ਕੀ ਕਹਿ ਰਹੇ ਹੋ? ਪਰਮਾਤਮਾ ਨਾ ਕਰੇ ਕਿ ਅਸੀਂ ਕਦੇ ਵੱਖ ਹੋਈਏ। ਦੀਪਕ ਨੇ ਫੇਰ ਅਫਸੋਸ ਭਰੀਆਂ ਨਜ਼ਰਾਂ ਨਾਲ ਮੈਨੂੰ ਦੇਖਿਆ। ਫਿਰ ਉਹ ਬੋਲਿਆ, ਮੈਂ ਇਸ ਗੱਲ ਤੇ ਗੌਰ ਕਰ ਰਿਹਾ ਸੀ ਕਿ ਤੂੰ ਜ਼ਿਆਦਾ ਜ਼ਰੂਰੀ ਹੈ ਜਾਂ ਪੰਜ ਲੱਖ। ਦਿਲ ਨੇ ਤੇਰਾ ਨਾਮ ਲਿਆ, ਪਰ ਦਿਮਾਗ ਕਹਿੰਦਾ ਕਿ ਪੰਜ ਲੱਖ ਕੋਈ ਛੋਟੀ ਰਕਮ ਨਹੀਂ ਹੁੰਦੀ। ਜੇ ਮੈਂ ਸਾਰੀ ਜ਼ਿੰਦਗੀ ਵੀ ਮਿਹਨਤ ਕਰਕੇ ਕਮਾਵਾਂ ਤਾਂ ਪੰਜ ਲੱਖ ਜਮ੍ਹਾਂ ਨਹੀਂ ਕਰ ਸਕੂੰਗਾ। ਮੈਂ ਹੈਰਾਨੀ ਨਾਲ ਬੋਲੀ, ਕਿਹੜੇ ਪੰਜ ਲੱਖ? ਕੌਣ ਦੇ ਰਿਹਾ ਪੰਜ ਲੱਖ? ਦੀਪਕ ਬੋਲਿਆ, ਤੇਰੇ ਪਾਪਾ ਨੇ ਵਿਦਾ ਕਰਦੇ ਵਕਤ ਮੈਨੂੰ ਇੱਕ ਆਫਰ ਦਿੱਤਾ ਕਿ ਜਿਸ ਤਰ੍ਹਾਂ ਤੂੰ ਮੇਰੀ ਧੀ ਨੂੰ ਵਿਦਾ ਕਰਵਾ ਕੇ ਆਪਣੇ ਘਰ ਲੈ ਜਾ ਰਿਹਾ, ਜੇ ਉਸੇ ਤਰ੍ਹਾਂ ਤਲਾਕ ਦੇ ਕੇ ਮੇਰੇ ਘਰ ਵਾਪਸ ਲੈ ਆਵੇਂਗਾ ਤਾਂ ਮੈਂ ਤੈਨੂੰ ਪੂਰੇ ਪੰਜ ਲੱਖ ਦੇਵਾਂਗਾ। ਦੀਪਕ ਦੀ ਗੱਲ ਸੁਣ ਕੇ ਮੈਂ ਇੱਕਦਮ ਭੜਕ ਪਈ। ਤੁਹਾਡਾ ਦਿਮਾਗ ਤਾਂ ਠੀਕ ਹੈ। ਮੇਰੇ ਪਾਪਾ ਮੇਰੇ ਵਿਆਹ ਦੇ ਲਈ ਕਿਸ ਕਦਰ ਪਰੇਸ਼ਾਨ ਸੀ, ਤੁਸੀਂ ਨਹੀਂ ਜਾਣਦੇ। ਉਹਨਾਂ ਨੇ ਬੜੀ ਛਾਣਬੀਨ ਕਰਕੇ ਮੇਰਾ ਰਿਸ਼ਤਾ ਤੈਅ ਕੀਤਾ ਹੈ, ਕਿਉਂਕਿ ਉਹ ਕਹਿੰਦੇ ਸੀ ਕਿ ਸਿਮਰਨ, ਇਹ ਵਿਆਹ ਉਮਰ ਭਰ ਦਾ ਬੰਧਨ ਹੁੰਦਾ ਹੈ, ਇਸ ਲਈ ਮੈਂ ਸੋਚ ਸਮਝ ਕੇ ਤੇਰਾ ਵਿਆਹ ਕਰੂੰਗਾ। ਹੁਣ ਅਜਿਹਾ ਕਿਵੇਂ ਹੋ ਸਕਦਾ ਹੈ ਕਿ ਮੇਰੇ ਪਾਪਾ ਹੀ ਮੇਰਾ ਤਲਾਕ ਕਰਵਾਉਣਾ ਚਾਹੁੰਦੇ ਨੇ? ਤੁਸੀਂ ਮੇਰੇ ਨਾਲ ਮਜ਼ਾਕ ਕਰ ਰਹੇ ਹੋ।
ਪਰ ਮੈਂ ਤੁਹਾਨੂੰ ਸਾਫ਼-ਸਾਫ਼ ਦੱਸ ਦਿੰਦੀ ਹਾਂ ਕਿ ਮੈਂ ਤੁਹਾਡੇ ਨਾਲ ਬਹੁਤ ਪਿਆਰ ਕਰਦੀ ਹਾਂ। ਇਸ ਮਜ਼ਾਕ ਦੀ ਵਜ੍ਹਾ ਨਾਲ ਜੇ ਮੈਂ ਤੁਹਾਡੇ ਨਾਲ ਗੁੱਸੇ ਹੋ ਗਈ ਤਾਂ ਮੈਂ ਛੇਤੀ ਨਹੀਂ ਮੰਨਣਾ। ਦੀਪਕ ਬੋਲਿਆ, ਸਿਮਰਨ, ਮੈਨੂੰ ਮਾਫ਼ ਕਰ ਦੇ, ਮੈਂ ਬਹੁਤ ਮਜਬੂਰ ਹੋ ਚੁੱਕਿਆ, ਇਸ ਲਈ ਮੈਂ ਆਪਣੇ ਹੋਸ਼ ਵਿੱਚ ਤੈਨੂੰ ਤਲਾਕ ਦੇ ਰਿਹਾ। ਮੈਨੂੰ ਇੱਕਦਮ ਝਟਕਾ ਲੱਗਿਆ। ਮੈਂ ਤਾਂ ਕਦੇ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ ਕਿ ਮੇਰੇ ਨਾਲ ਅਜਿਹਾ ਕੁਝ ਵੀ ਹੋ ਸਕਦਾ ਹੈ। ਵਿਆਹ ਦੀ ਸੇਜ ਤੇ ਹੀ ਮੈਨੂੰ ਤਲਾਕ ਮਿਲ ਜਾਵੇਗਾ। ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ ਤਾਂ ਦੀਪਕ ਬੋਲਿਆ, ਬਸ ਬਸ, ਹਜੇ ਰੋਣ ਦਾ ਵਕਤ ਨਹੀਂ ਆਇਆ। ਮੈਨੂੰ ਡਰ ਹੈ ਕਿ ਜੇ ਥੋੜ੍ਹੀ ਜਿਹੀ ਦੇਰ ਵੀ ਹੋ ਗਈ ਤਾਂ ਤੇਰੇ ਪਾਪਾ ਆਪਣਾ ਫੈਸਲਾ ਨਾ ਬਦਲ ਦੇਣ ਤੇ ਇਹ ਨਾ ਹੋਵੇ ਕਿ ਮੇਰੇ ਪੰਜ ਲੱਖ ਵਿੱਚੋਂ ਕਟੌਤੀ ਹੋ ਜਾਵੇ। ਚੱਲ ਉੱਠ, ਛੇਤੀ ਕਰ, ਮੈਂ ਤੈਨੂੰ ਤੇਰੇ ਘਰ ਛੱਡ ਆਉਣਾ। ਦੀਪਕ ਮੈਨੂੰ ਘੜੀਸਦੇ ਹੋਏ ਆਪਣੇ ਨਾਲ ਬਾਹਰ ਲੈ ਆਇਆ। ਗੱਡੀ ਵਿੱਚ ਬਿਠਾ ਕੇ ਮੇਰੇ ਘਰ ਦੇ ਦਰਵਾਜ਼ੇ ਤੇ ਪਹੁੰਚੇ। ਡੋਰ ਬੈਲ ਵਜਾਈ ਤਾਂ ਦਰਵਾਜ਼ਾ ਪਾਪਾ ਨੇ ਹੀ ਖੋਲ੍ਹਿਆ। ਪਾਪਾ ਵੱਲ ਦੇਖ ਕੇ ਦੀਪਕ ਬੋਲਿਆ, ਇਹ ਲਓ ਅੰਕਲ, ਤੁਹਾਡੀ ਅਮਾਨਤ, ਹੁਣ ਮੇਰੀ ਰਕਮ ਮੈਨੂੰ ਦੇ ਦਿਓ ਤਾਂ ਕਿ ਮੈਂ ਇੱਥੋਂ ਚਲਾ ਜਾਵਾਂ। ਮੇਰੀਆਂ ਅੱਖਾਂ ਦੇ ਸਾਹਮਣੇ ਮੇਰੇ ਪਾਪਾ ਨੇ ਪੈਸਿਆਂ ਨਾਲ ਭਰਿਆ ਹੋਇਆ ਬੈਗ ਦੀਪਕ ਨੂੰ ਥਮਾ ਦਿੱਤਾ। ਫਿਰ ਪਾਪਾ ਮੇਰਾ ਹੱਥ ਫੜ ਕੇ ਮੈਨੂੰ ਅੰਦਰ ਲੈ ਗਏ। ਉਹਨਾਂ ਨੇ ਮੈਨੂੰ ਪਿਆਰ ਕੀਤਾ ਤੇ ਸੋਫੇ ਤੇ ਬਿਠਾ ਕੇ ਬੋਲੇ, ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਿ ਉਸਨੇ ਤੇਰੀ ਜ਼ਿੰਦਗੀ ਤਬਾਹ ਹੋਣ ਤੋਂ ਬਚਾ ਲਈ। ਮੈਂ ਫੁੱਟ-ਫੁੱਟ ਕੇ ਰੋਣ ਲੱਗੀ। ਪਾਪਾ, ਮੈਨੂੰ ਦੱਸੋ ਕਿ ਤੁਸੀਂ ਮੇਰੇ ਨਾਲ ਅਜਿਹਾ ਕਿਉਂ ਕੀਤਾ? ਮੈਂ ਤਾਂ ਸੁਣਿਆ ਸੀ ਕਿ ਬਾਪ ਆਪਣੀ ਧੀ ਦਾ ਘਰ ਵਸਾਉਣ ਦੇ ਲਈ ਬਹੁਤ ਕੁਝ ਕਰ ਜਾਂਦੇ ਨੇ, ਪਰ ਤੁਸੀਂ ਤਾਂ ਮੇਰੇ ਪਤੀ ਨੂੰ ਹੀ ਪੈਸਿਆਂ ਦਾ ਲਾਲਚ ਦੇ ਕੇ ਮੇਰਾ ਤਲਾਕ ਕਰਵਾ ਦਿੱਤਾ ਹੈ। ਹੁਣ ਮੈਂ ਤਲਾਕ ਦਾ ਠੱਪਾ ਆਪਣੇ ਮੱਥੇ ਤੇ ਲਾ ਕੇ ਕਿੱਥੇ ਫਿਰੂੰਗੀ? ਐਨੇ ਵਿੱਚ ਹੀ ਮੇਰੇ ਮੰਮੀ ਮੇਰੇ ਲਈ ਦੁੱਧ ਲੈ ਆਏ ਤੇ ਕਹਿਣ ਲੱਗੇ, ਲੈ ਧੀਏ, ਇਹ ਦੁੱਧ ਪੀ ਲੈ। ਮੈਂ ਚੀਕ ਪਈ, ਮੰਮੀ, ਮੇਰਾ ਘਰ ਉੱਜੜ ਗਿਆ, ਮੈਂ ਵਿਆਹ ਦੀ ਪਹਿਲੀ ਰਾਤ ਹੀ ਤਲਾਕ ਲੈ ਕੇ ਵਾਪਸ ਆ ਗਈ ਹਾਂ। ਇਸ ਸਭ ਦੇ ਪਿੱਛੇ ਕੋਈ ਹੋਰ ਨਹੀਂ ਬਲਕਿ ਮੇਰੇ ਪਾਪਾ ਨੇ। ਅਜਿਹੇ ਵਿੱਚ ਆਪਣੇ ਪਤੀ ਦਾ ਗਿਰੇਵਾਨ ਫੜਨ ਦੀ ਬਜਾਏ ਮੇਰੇ ਲਈ ਦੁੱਧ ਲੈ ਕੇ ਆਏ ਹੋ। ਮੈਨੂੰ ਦੱਸੋ ਕਿ ਇੱਥੇ ਕੋਈ ਮਜ਼ਾਕ ਹੋ ਰਿਹਾ ਹੈ? ਪਾਪਾ ਬੋਲੇ, ਸਿਮਰਨ, ਜਦ ਤੇਰਾ ਵਿਆਹ ਦੀਪਕ ਦੇ ਨਾਲ ਹੋ ਗਿਆ ਤਾਂ ਉਸਦੇ ਇੱਕ ਰਿਸ਼ਤੇਦਾਰ ਨੇ ਆ ਕੇ ਮੈਨੂੰ ਦੱਸਿਆ ਕਿ ਦੀਪਕ ਤੇ ਉਸਦੇ ਘਰ ਵਾਲੇ ਫਰਾਡ ਨੇ। ਦੀਪਕ ਤੇਰੇ ਤੋਂ ਪਹਿਲਾਂ ਕਈ ਕੁੜੀਆਂ ਨਾਲ ਵਿਆਹ ਕਰ ਚੁੱਕਿਆ। ਇਹ ਸਭ ਸੁਣ ਕੇ ਮੈਂ ਹੈਰਾਨ ਰਹਿ ਗਿਆ, ਪਰ ਮੈਂ ਸੋਚਿਆ ਸੀ ਕਿ ਸ਼ਾਇਦ ਇਹ ਖਬਰ ਝੂਠੀ ਹੋਵੇ, ਇਸ ਲਈ ਮੈਂ ਆਪਣੇ ਵੱਲੋਂ ਪੂਰਾ ਪਤਾ ਲਗਵਾਇਆ ਤਾਂ ਮੈਨੂੰ ਪਤਾ ਲੱਗਿਆ ਕਿ ਦੀਪਕ ਸੱਚ ਵਿੱਚ ਹੀ ਚੰਗਾ ਮੁੰਡਾ ਨਹੀਂ, ਉਹ ਤੇਰੀ ਜ਼ਿੰਦਗੀ ਬਰਬਾਦ ਕਰ ਦਿੰਦਾ।
ਤੂੰ ਮੇਰੀ ਇਕਲੌਤੀ ਔਲਾਦ ਹੈ, ਤੂੰ ਹੀ ਦੱਸ ਕੀ ਮੈਂ ਤੇਰੀ ਜ਼ਿੰਦਗੀ ਤਬਾਹ ਹੁੰਦੇ ਦੇਖ ਸਕਦਾ ਸੀ? ਮੈਂ ਗੁੱਸੇ ਵਿੱਚ ਬੋਲੀ, ਪਾਪਾ, ਪਹਿਲਾਂ ਤੁਸੀਂ ਕਿੱਥੇ ਸੀ? ਤੁਸੀਂ ਇਹਨਾਂ ਗੱਲਾਂ ਦੀ ਜਾਂਚ ਪਹਿਲਾਂ ਕਿਉਂ ਨਹੀਂ ਕੀਤੀ? ਮੇਰਾ ਮੰਗਣਾ ਟੁੱਟ ਜਾਂਦਾ ਤਾਂ ਮੈਨੂੰ ਇੰਨਾ ਦੁੱਖ ਨਾ ਹੁੰਦਾ, ਪਰ ਮੈਂ ਵਿਆਹ ਤੋਂ ਬਾਅਦ ਤਲਾਕ ਲੈ ਕੇ ਆਈ ਹਾਂ। ਮੈਂ ਆਪਣੀ ਸਹੇਲੀਆਂ ਨੂੰ ਕੀ ਸ਼ਕਲ ਦਿਖਾਊਂਗੀ? ਲੋਕ ਮੇਰਾ ਮਜ਼ਾਕ ਉਡਾਉਣਗੇ। ਪਾਪਾ ਕਹਿਣ ਲੱਗੇ, ਲੋਕਾਂ ਦੀ ਖਾਤਰ ਮੈਂ ਤੇਰੀ ਜ਼ਿੰਦਗੀ ਖਰਾਬ ਹੋਣ ਦਿੰਦਾ? ਇਹ ਨਾਮੁਮਕਿਨ ਹੈ। ਸਾਡਾ ਰੌਲਾ ਸੁਣ ਕੇ ਜੋ ਮਹਿਮਾਨ ਸਾਡੇ ਘਰ ਆਏ ਹੋਏ ਸੀ, ਉਹ ਵੀ ਹਾਲ ਵਿੱਚ ਆ ਗਏ। ਉਹ ਵੀ ਇਹ ਨਜ਼ਾਰਾ ਦੇਖ ਕੇ ਹੈਰਾਨ ਰਹਿ ਗਏ। ਮੰਮੀ ਨੇ ਮੈਨੂੰ ਛੇਤੀ ਨਾਲ ਦੁੱਧ ਪਿਲਾ ਦਿੱਤਾ। ਹੁਣ ਮੇਰੀਆਂ ਅੱਖਾਂ ਦੇ ਸਾਹਮਣੇ ਹਨੇਰਾ ਛਾਉਣ ਲੱਗਿਆ। ਦੇਖਦੇ ਹੀ ਦੇਖਦੇ ਮੈਂ ਬਹੁਤ ਗਹਿਰੀ ਨੀਂਦ ਵਿੱਚ ਸੋ ਚੁੱਕੀ ਸੀ। ਅਗਲੇ ਦਿਨ ਦੁਪਹਿਰ ਦੇ ਵਕਤ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਆਪਣੇ ਬੈੱਡ 'ਤੇ ਪਈ ਸੀ। ਮੈਨੂੰ ਬਹੁਤ ਅਜੀਬ ਜਿਹਾ ਮਹਿਸੂਸ ਹੋ ਰਿਹਾ ਸੀ। ਮੇਰਾ ਦਿਮਾਗ ਕੰਮ ਨਹੀਂ ਸੀ ਕਰ ਰਿਹਾ। ਮੈਂ ਸੋਚ ਰਹੀ ਸੀ ਕਿ ਆਖਿਰ ਮੈਂ ਇੱਥੇ ਕੀ ਕਰ ਰਹੀ ਹਾਂ। ਫਿਰ ਮੇਰੇ ਦਿਮਾਗ ਵਿੱਚ ਰਾਤ ਵਾਲਾ ਸਾਰਾ ਮੰਜ਼ਰ ਘੁੰਮਣ ਲੱਗਿਆ। ਮੇਰਾ ਤਲਾਕ ਹੋ ਗਿਆ। ਇਹ ਸੋਚਣ ਤੋਂ ਬਾਅਦ ਮੇਰਾ ਦਿਲ ਹੀ ਟੁੱਟ ਗਿਆ। ਮੈਂ ਛੇਤੀ ਨਾਲ ਉੱਠ ਕੇ ਬੈਠੀ ਤੇ ਤਕਰੀਬਨ ਭੱਜਦੇ ਹੋਏ ਬਾਹਰ ਬਰਾਂਡੇ ਵਿੱਚ ਆ ਗਈ। ਸਭ ਮਹਿਮਾਨ ਵਾਪਸ ਜਾਣ ਦੀਆਂ ਤਿਆਰੀਆਂ ਵਿੱਚ ਲੱਗੇ ਸੀ, ਪਰ ਜਿਵੇਂ ਹੀ ਉਹਨਾਂ ਦੀ ਨਜ਼ਰ ਮੇਰੇ 'ਤੇ ਪਈ ਤਾਂ ਉਹ ਮੈਨੂੰ ਅਜੀਬ ਜਿਹੀਆਂ ਨਜ਼ਰਾਂ ਨਾਲ ਦੇਖਣ ਲੱਗੇ। ਮੰਮੀ ਨੇ ਮੈਨੂੰ ਦੇਖਿਆ ਤੇ ਮੇਰਾ ਹੱਥ ਫੜ ਕੇ ਮੈਨੂੰ ਮੇਰੇ ਕਮਰੇ ਵਿੱਚ ਲੈ ਆਈ ਤੇ ਕਹਿਣ ਲੱਗੀ, ਸਿਮਰਨ, ਤੂੰ ਦਿਲ ਛੋਟਾ ਨਾ ਕਰ। ਮੈਂ ਅਜਿਹੇ ਸ਼ਖਸ ਨੂੰ ਤੇਰਾ ਹਮਸਫਰ ਬਣਾਉਂਗੀ ਜੋ ਤੈਨੂੰ ਆਪਣੀਆਂ ਪਲਕਾਂ 'ਤੇ ਬਿਠਾ ਕੇ ਰੱਖੂਗਾ, ਤੈਨੂੰ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਦੇਵੇਗਾ। ਜ਼ਿਆਦਾ ਨਾ ਸੋਚ। ਮਾਂ ਮੇਰੇ ਨਾਲ ਹਜੇ ਗੱਲਾਂ ਹੀ ਕਰ ਰਹੀ ਸੀ, ਉਦੋਂ ਤੱਕ ਸਾਰੇ ਮਹਿਮਾਨ ਚਲੇ ਗਏ। ਮੈਂ ਆਪਣਾ ਫੋਨ ਚੱਕਿਆ ਤੇ ਦੀਪਕ ਦੇ ਨਾਲ ਆਪਣੀ ਪੁਰਾਣੀ ਚੈਟ ਪੜ੍ਹਨ ਲੱਗੀ। ਉਸਨੇ ਹਰ ਮੈਸੇਜ ਵਿੱਚ ਮੇਰੇ ਨਾਲ ਮੁਹੱਬਤ ਦਾ ਇਜ਼ਹਾਰ ਕੀਤਾ ਸੀ। ਉਸਨੇ ਹਮੇਸ਼ਾ ਮੇਰਾ ਸਾਥ ਨਿਭਾਉਣ ਦੀਆਂ ਕਸਮਾਂ ਖਾਈਆਂ ਸੀ। ਕੀ ਅਜਿਹੀਆਂ ਗੱਲਾਂ ਕਰਨ ਵਾਲਾ ਬੰਦਾ ਧੋਖੇਬਾਜ਼ ਹੋ ਸਕਦਾ ਹੈ? ਮੈਂ ਲੋਕਾਂ ਤੋਂ ਡਰਨ ਲੱਗੀ ਸੀ, ਇਸ ਲਈ ਘਰ ਦੇ ਬਾਹਰ ਨਹੀਂ ਸੀ ਨਿਕਲਦੀ। ਪਾਪਾ ਇਹ ਸਭ ਦੇਖ ਕੇ ਬਹੁਤ ਉਦਾਸ ਹੋ ਜਾਂਦੇ। ਉਹ ਮੈਨੂੰ ਹਰ ਵਕਤ ਸਮਝਾਉਂਦੇ ਰਹਿੰਦੇ। ਇੱਕ ਦਿਨ ਮੈਨੂੰ ਕਹਿਣ ਲੱਗੇ ਕਿ ਉਸਨੇ ਤੈਨੂੰ ਪੈਸਿਆਂ ਦੀ ਖਾਤਰ ਛੱਡ ਦਿੱਤਾ ਹੈ, ਤਾਂ ਕੀ ਤੂੰ ਹੁਣ ਸਾਰੀ ਜ਼ਿੰਦਗੀ ਉਸਦਾ ਦਿੱਤਾ ਹੋਇਆ ਦਰਦ ਦਿਲ ਨੂੰ ਲਗਾ ਕੇ ਬੈਠੀ ਰਹੇਂਗੀ? ਪਾਪਾ ਦੀ ਗੱਲ ਸੁਣ ਕੇ ਮੈਂ ਰੋਣ ਲੱਗੀ। ਉਹ ਵੀ ਤਾਂ ਸੱਚ ਹੀ ਕਹਿ ਰਹੇ ਨੇ। ਦੀਪਕ ਨੇ ਜੇ ਮੈਨੂੰ ਛੱਡ ਦਿੱਤਾ ਤਾਂ ਇਸ ਵਿੱਚ ਨਾ ਤਾਂ ਪਾਪਾ ਦਾ ਕਸੂਰ ਸੀ ਤੇ ਨਾ ਹੀ ਪੈਸਿਆਂ ਦਾ।
ਬਲਕਿ ਅਸਲ ਕਸੂਰ ਤਾਂ ਦੀਪਕ ਦੀ ਨੀਅਤ ਦਾ ਸੀ। ਉਸ ਦਿਨ ਮੈਂ ਇੰਨਾ ਰੋਈ ਕਿ ਦਿਲ ਵਿੱਚੋਂ ਦੀਪਕ ਦਾ ਖਿਆਲ ਹਮੇਸ਼ਾ ਦੇ ਲਈ ਨਿਕਲ ਗਿਆ। ਹੁਣ ਪਾਪਾ ਮੇਰੇ ਲਈ ਨਵੇਂ ਰਿਸ਼ਤੇ ਦੀ ਤਿਆਰੀ ਕਰ ਰਹੇ ਸੀ। ਉਹਨਾਂ ਨੇ ਮੈਨੂੰ ਇੱਕ ਮੁੰਡੇ ਦੀ ਫੋਟੋ ਦਿਖਾਈ ਤਾਂ ਮੈਂ ਹਾਂ ਕਰ ਦਿੱਤੀ। ਪਾਪਾ ਨੇ ਮੁੰਡੇ ਵਾਲਿਆਂ ਨੂੰ ਘਰ ਬੁਲਾ ਲਿਆ। ਮੇਰੀ ਤੇ ਰਾਜਵੀਰ ਦੀ ਮੁਲਾਕਾਤ ਕਰਵਾ ਦਿੱਤੀ। ਰਾਜਵੀਰ ਇੱਕ ਬਹੁਤ ਚੰਗਾ ਮੁੰਡਾ ਸੀ। ਕਹਿਣ ਲੱਗਿਆ, ਮੈਨੂੰ ਪਤਾ ਹੈ ਕਿ ਤੁਹਾਡਾ ਪਹਿਲਾ ਵਿਆਹ ਟੁੱਟ ਚੁੱਕਿਆ ਹੈ। ਮੈਂ ਜਾਣਦਾ ਕਿ ਕੁੜੀਆਂ ਦੇ ਲਈ ਵਿਆਹ ਦਾ ਟੁੱਟ ਜਾਣਾ ਬਹੁਤ ਬੜਾ ਸਦਮਾ ਹੁੰਦਾ ਹੈ। ਮੈਂ ਤੁਹਾਨੂੰ ਇਸ ਗਮ ਵਿੱਚੋਂ ਕੱਢਣ ਦੀ ਪੂਰੀ ਕੋਸ਼ਿਸ਼ ਕਰੂੰਗਾ ਤੇ ਤੁਹਾਡੇ ਲਈ ਪੂਰੀ ਜ਼ਿੰਦਗੀ ਇਮਾਨਦਾਰ ਰਹੂੰਗਾ। ਰਾਜਵੀਰ ਦੀਆਂ ਗੱਲਾਂ ਨੇ ਮੈਨੂੰ ਇੱਕ ਨਵੀਂ ਉਮੀਦ ਦਿੱਤੀ। ਮੈਂ ਪਾਪਾ ਨੂੰ ਕਹਿ ਦਿੱਤਾ ਕਿ ਮੈਂ ਰਾਜਵੀਰ ਦੇ ਨਾਲ ਵਿਆਹ ਕਰਨ ਦੇ ਲਈ ਤਿਆਰ ਹਾਂ। ਦੋ ਹਫ਼ਤੇ ਬਾਅਦ ਹੀ ਉਹ ਦਿਨ ਆ ਗਿਆ ਜਦ ਮੇਰਾ ਤੇ ਰਾਜਵੀਰ ਦਾ ਵਿਆਹ ਹੋ ਗਿਆ। ਮੈਂ ਬਹੁਤ ਖੁਸ਼ ਸੀ, ਪਰ ਇਸ ਵਾਰ ਵਿਆਹ ਦੀ ਰਾਤ ਨੂੰ ਲੈ ਕੇ ਦਿਲ ਵਿੱਚ ਬਹੁਤ ਸਾਰੇ ਸਵਾਲ ਉੱਠ ਰਹੇ ਸੀ। ਕਹਿੰਦੇ ਨੇ ਕਿ ਦੁੱਧ ਦਾ ਜਲਿਆ ਹੋਇਆ ਛਾਂਛ ਵੀ ਫੂਕ-ਫੂਕ ਕੇ ਪੀਂਦਾ ਹੈ। ਮੈਂ ਰਾਜਵੀਰ ਦੇ ਕਮਰੇ ਵਿੱਚ ਬੈਠੀ ਸੀ। ਉਹ ਬਹੁਤ ਖੁਸ਼ ਮੇਰੇ ਕੋਲ ਆਇਆ ਤੇ ਮੇਰਾ ਘੁੰਡ ਚੱਕਿਆ। ਮੇਰੇ ਹੱਥਾਂ ਵਿੱਚ ਸੋਨੇ ਦੀ ਰਿੰਗ ਪਾ ਕੇ ਬੋਲਿਆ, ਸਿਮਰਨ, ਮੈਂ ਤੈਨੂੰ ਪੂਰੀ ਜ਼ਿੰਦਗੀ ਖੁਸ਼ ਰੱਖਣ ਦੀ ਕੋਸ਼ਿਸ਼ ਕਰੂੰਗਾ। ਮੈਂ ਹੱਸ ਕੇ ਬੋਲੀ, ਕੀ ਮੈਨੂੰ ਤੁਹਾਡੇ ਵਾਅਦੇ 'ਤੇ ਯਕੀਨ ਕਰ ਲੈਣਾ ਚਾਹੀਦਾ ਹੈ? ਰਾਜਵੀਰ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ ਤੇ ਬੋਲਿਆ, ਜਾਨ ਦੀ ਬਾਜ਼ੀ ਲਗਾ ਦੇਵਾਂਗਾ, ਪਰ ਆਪਣੇ ਵਾਅਦੇ ਤੋਂ ਕਦੇ ਪਿੱਛੇ ਨਹੀਂ ਹਟੂੰਗਾ। ਉਸੇ ਵਕਤ ਰਾਜਵੀਰ ਦੇ ਮੋਬਾਈਲ 'ਤੇ ਘੰਟੀ ਵੱਜੀ। ਉਸਨੇ ਫੋਨ ਚੱਕਿਆ ਤਾਂ ਉਸਦੇ ਚਿਹਰੇ ਦੀ ਮੁਸਕਰਾਹਟ ਇੱਕਦਮ ਖਤਮ ਹੋ ਗਈ। ਤੁਸੀਂ ਇਹ ਕੀ ਕਹਿ ਰਹੇ ਹੋ? ਮੈਂ ਤੁਹਾਡੀ ਇਸ ਗੱਲ ਨੂੰ ਸਮਝ ਨਹੀਂ ਰਿਹਾ। ਫੋਨ ਵਾਲਾ ਬੰਦਾ ਜਦੋਂ ਜਵਾਬ ਦੇਣ ਲੱਗਿਆ ਤਾਂ ਰਾਜਵੀਰ ਬੋਲਿਆ, ਮੈਂ ਤੁਹਾਡੀ ਗੱਲ 'ਤੇ ਕਿਵੇਂ ਯਕੀਨ ਕਰ ਲਵਾਂ? ਫੋਨ ਦੇ ਦੂਜੇ ਪਾਸੇ ਵਾਲੇ ਬੰਦੇ ਨੇ ਪਤਾ ਨਹੀਂ ਉਸਨੂੰ ਕੀ ਕਿਹਾ ਸੀ ਕਿ ਰਾਜਵੀਰ ਦੇ ਚਿਹਰੇ 'ਤੇ ਮੁਸਕਰਾਹਟ ਫੈਲ ਗਈ ਸੀ। ਰਾਜਵੀਰ ਨੇ ਫੋਨ ਕੱਟਿਆ ਤੇ ਮੇਰਾ ਹੱਥ ਫੜ ਕੇ ਬੋਲਿਆ, ਸਿਮਰਨ, ਮੈਂ ਤੈਨੂੰ ਤਲਾਕ ਦਿੰਨਾ। ਇਹ ਸ਼ਬਦ ਮੇਰੇ ਸਿਰ 'ਤੇ ਹਥੌੜੇ ਦੀ ਤਰ੍ਹਾਂ ਵੱਜੇ ਸੀ। ਮੈਂ ਕਿਹਾ, ਤੁਸੀਂ ਕੀ ਬਕਵਾਸ ਕਰ ਰਹੇ ਹੋ? ਰਾਜਵੀਰ ਕਹਿਣ ਲੱਗਾ, ਸਿਮਰਨ, ਮੈਂ ਦੋ ਸਾਲ ਪਹਿਲਾਂ ਇੱਕ ਪ੍ਰਾਈਵੇਟ ਕੰਪਨੀ ਵਿੱਚ ਜੌਬ ਸਟਾਰਟ ਕੀਤੀ ਸੀ। ਮੈਨੂੰ ਬਹੁਤ ਬੁਰੇ ਹਾਲਾਤਾਂ ਵਿੱਚੋਂ ਗੁਜ਼ਰਨਾ ਪਿਆ। ਤਨਖਾਹ ਵੀ ਬਹੁਤ ਘੱਟ ਹੈ, ਜਦਕਿ ਮੇਰੇ ਹੁਨਰ ਦੀ ਵਜ੍ਹਾ ਨਾਲ ਕੰਪਨੀ ਨੇ ਬਹੁਤ ਕਾਮਯਾਬੀ ਹਾਸਲ ਕਰ ਲਈ ਸੀ। ਜਿਸ ਦਿਨ ਮੈਂ ਤੇਰੇ ਘਰ ਤੈਨੂੰ ਮਿਲਣ ਆਇਆ ਸੀ, ਉਦੋਂ ਤੇਰੇ ਪਾਪਾ ਕਹਿਣ ਲੱਗੇ ਕਿ ਮੈਨੂੰ ਦੱਸ ਰਾਜਵੀਰ, ਤੇਰੀ ਜ਼ਿੰਦਗੀ ਵਿੱਚ ਸਭ ਤੋਂ ਵੱਡੀ ਖੁਆਇਸ਼ ਕੀ ਹੈ? ਤਾਂ ਮੈਂ ਦੱਸਿਆ ਸੀ ਕਿ ਜੇ ਮੈਨੂੰ ਦਸ ਲੱਖ ਮਿਲ ਜਾਣ ਤਾਂ ਮੈਂ ਆਪਣਾ ਬਿਜ਼ਨਸ ਸ਼ੁਰੂ ਕਰਨਾ ਚਾਹੁੰਦਾ। ਹੁਣੇ ਤੇਰੇ ਪਾਪਾ ਦਾ ਫੋਨ ਆਇਆ ਸੀ, ਉਹ ਮੈਨੂੰ ਦਸ ਲੱਖ ਦੇਣ ਲਈ ਤਿਆਰ ਨੇ, ਬਦਲੇ ਵਿੱਚ ਉਹ ਤੇਰਾ ਤੇ ਮੇਰਾ ਤਲਾਕ ਚਾਹੁੰਦੇ ਨੇ।
ਮੈਂ ਤੈਨੂੰ ਤਲਾਕ ਬਿਲਕੁਲ ਨਾ ਦਿੰਦਾ, ਪਰ ਇੱਕ ਪਾਸੇ ਤਾਂ ਤੂੰ ਐ ਤੇ ਦੂਜੇ ਪਾਸੇ ਮੇਰਾ ਇੱਕ ਬਹੁਤ ਵੱਡਾ ਸੁਪਨਾ। ਮੈਂ ਤੈਨੂੰ ਤੇਰੇ ਘਰ ਛੱਡ ਆਉਣਾ। ਮੇਰਾ ਸਿਰ ਚਕਰਾਉਣ ਲੱਗਿਆ ਸੀ। ਗੁੱਸੇ ਵਿੱਚ ਮੇਰਾ ਚਿਹਰਾ ਲਾਲ ਹੋ ਗਿਆ। ਮੈਂ ਜ਼ੋਰ ਨਾਲ ਚੀਕ ਕੇ ਬੋਲੀ, ਨਹੀਂ ਜਾਣਾ ਮੈਂ ਤੁਹਾਡੇ ਨਾਲ, ਮੈਂ ਆਪਣੇ ਆਪ ਚਲੀ ਜਾਊਂਗੀ। ਰਾਜਵੀਰ ਮੁਸਕਰਾ ਕੇ ਬੋਲਿਆ, ਮੇਰੀ ਮਜਬੂਰੀ ਹੈ। ਤੇਰੇ ਪਾਪਾ ਨੇ ਕਿਹਾ ਕਿ ਜੇ ਤੂੰ ਮੇਰੀ ਧੀ ਨੂੰ ਛੱਡਣ ਆਇਆ ਤਾਂ ਹੀ ਮੈਂ ਤੈਨੂੰ ਪੈਸੇ ਦੇਵਾਂਗਾ। ਇਸ ਲਈ ਜੇ ਮੈਨੂੰ ਤੇਰੇ ਨਾਲ ਜ਼ਬਰਦਸਤੀ ਵੀ ਕਰਨੀ ਪਈ ਤਾਂ ਵੀ ਮੈਂ ਪਿੱਛੇ ਨਹੀਂ ਹਟੂੰਗਾ। ਮੈਂ ਕੁਝ ਕਹੇ ਬਿਨਾਂ ਹੀ ਰਾਜਵੀਰ ਦੇ ਨਾਲ ਚੱਲ ਪਈ। ਜੋ ਮੈਨੂੰ ਪੈਸਿਆਂ ਦੀ ਖਾਤਰ ਤਲਾਕ ਦੇ ਸਕਦਾ, ਫਿਰ ਉਹ ਕੁਝ ਵੀ ਕਰ ਸਕਦਾ ਸੀ। ਘਰ ਦੇ ਦਰਵਾਜ਼ੇ ਤੇ ਆ ਕੇ ਰਾਜਵੀਰ ਨੇ ਬੈਲ ਵਜਾਈ। ਪਾਪਾ ਮੈਨੂੰ ਦੇਖ ਕੇ ਬੋਲੇ, ਆ ਗਈ ਮੇਰੀ ਧੀ? ਉਹ ਇਸ ਅੰਦਾਜ਼ ਵਿੱਚ ਪੁੱਛ ਰਹੇ ਸੀ ਜਿਵੇਂ ਮੈਂ ਕਿਸੇ ਟ੍ਰਿਪ ਤੋਂ ਵਾਪਸ ਆਈ ਹਾਂ। ਮੈਂ ਕੁਝ ਨਹੀਂ ਬੋਲੀ। ਪਾਪਾ ਬਾਹਰ ਨਿਕਲ ਕੇ ਰਾਜਵੀਰ ਨਾਲ ਗੱਲਬਾਤ ਕਰਨ ਲੱਗੇ, ਜਦ ਕਿ ਮੰਮੀ ਮੇਰੇ ਲਈ ਫਿਰ ਦੁੱਧ ਲੈ ਆਈ। ਮੈਂ ਚੀਕਣ ਲੱਗੀ, ਮੰਮੀ ਪਾਪਾ ਨੇ ਦੂਜੀ ਵਾਰ ਵੀ ਮੇਰਾ ਘਰ ਉਜਾੜ ਦਿੱਤਾ। ਉਸੇ ਵਕਤ ਮੈਨੂੰ ਪਿੱਛੇ ਤੋਂ ਕੋਈ ਆਵਾਜ਼ ਸੁਣਾਈ ਦਿੱਤੀ। ਪਾਪਾ ਕਹਿਣ ਲੱਗੇ, ਮੈਂ ਤੈਨੂੰ ਬਚਾਉਣ ਦੇ ਲਈ ਇਹ ਸਭ ਕੀਤਾ। ਰਾਜਵੀਰ ਚੰਗਾ ਮੁੰਡਾ ਨਹੀਂ ਸੀ, ਉਹ ਤੈਨੂੰ ਖੁਸ਼ ਨਹੀਂ ਸੀ ਰੱਖ ਸਕਦਾ। ਮੈਂ ਗੁੱਸੇ ਵਿੱਚ ਬੋਲੀ, ਪਾਪਾ, ਮੈਨੂੰ ਹੈਰਾਨੀ ਹੁੰਦੀ ਹੈ ਕਿ ਤੁਸੀਂ ਕਰੋੜਾਂ ਦਾ ਬਿਜ਼ਨਸ ਇਕੱਲੇ ਕਿਵੇਂ ਸੰਭਾਲਿਆ ਹੋਇਆ, ਜਦ ਕਿ ਤੁਹਾਨੂੰ ਤਾਂ ਇੰਨਾ ਵੀ ਨਹੀਂ ਪਤਾ ਕਿ ਸ਼ਖਸ ਚੰਗਾ ਜਾਂ ਧੋਖੇਬਾਜ਼। ਤੁਹਾਨੂੰ ਤਾਂ ਲੋਕਾਂ ਦੀ ਪਰਖ ਹੀ ਨਹੀਂ, ਤੁਸੀਂ ਇੱਕ ਫੇਲ ਇਨਸਾਨ ਹੋ। ਮੰਮੀ ਕਹਿਣ ਲੱਗੀ, ਧੀਏ, ਇਹ ਦੁੱਧ ਪੀ ਲੈ, ਤੈਨੂੰ ਸਕੂਨ ਮਿਲ ਜਾਵੇਗਾ। ਮੇਰੇ ਨਾ ਕਹਿਣ ਤੇ ਵੀ ਮੰਮੀ ਨੇ ਜ਼ਬਰਦਸਤੀ ਮੈਨੂੰ ਦੁੱਧ ਪਿਲਾ ਦਿੱਤਾ। ਦੁੱਧ ਪੀਂਦੇ ਹੀ ਮੈਨੂੰ ਨੀਂਦ ਆ ਗਈ। ਅਗਲੇ ਦਿਨ ਮੈਂ ਬਹੁਤ ਦੇਰ ਨਾਲ ਉੱਠੀ। ਦਿਨ ਚੜ੍ਹ ਆਇਆ ਸੀ। ਮੈਂ ਸੌਂ ਕੇ ਉੱਠੀ ਤਾਂ ਮੇਰੇ ਘਰ ਦੀ ਨੌਕਰਾਣੀ ਮੈਨੂੰ ਬੜੀ ਹੈਰਾਨੀ ਨਾਲ ਦੇਖ ਰਹੀ ਸੀ। ਮੈਨੂੰ ਸਮਝ ਨਹੀਂ ਸੀ ਆ ਰਿਹਾ ਕਿ ਮੇਰੇ ਨਾਲ ਇਹ ਸਭ ਕੀ ਹੋ ਰਿਹਾ ਹੈ। ਮੈਂ ਆਪਣੇ ਆਪ ਨੂੰ ਕਮਰੇ ਤੱਕ ਹੀ ਸੀਮਤ ਕਰ ਲਿਆ, ਕਿਸੇ ਨਾਲ ਮਿਲਦੀ ਜੁਲਦੀ ਨਹੀਂ ਸੀ। ਪਾਪਾ ਇੱਕ ਦਿਨ ਮੇਰੇ ਕੋਲ ਆਏ ਤੇ ਕਹਿਣ ਲੱਗੇ, ਕਿੰਨੇ ਦਿਨਾਂ ਤੋਂ ਮੈਂ ਤੇਰਾ ਬਾਹਰ ਡਾਈਨਿੰਗ ਟੇਬਲ ਤੇ ਇੰਤਜ਼ਾਰ ਕਰ ਰਿਹਾ ਕਿ ਤੂੰ ਬਾਹਰ ਆਏਂਗੀ, ਸਾਡੇ ਨਾਲ ਮਿਲ ਕੇ ਖਾਣਾ ਖਾਏਂਗੀ, ਗੱਲਾਂ ਬਾਤਾਂ ਕਰੇਂਗੀ, ਪਰ ਤੂੰ ਤਾਂ ਸਾਡੇ ਤੋਂ ਹੀ ਦੂਰੀ ਬਣਾ ਲਈ ਹੈ। ਮੈਂ ਬੋਲੀ, ਪਾਪਾ, ਮੈਨੂੰ ਦੱਸੋ ਕਿ ਤੁਸੀਂ ਮੇਰੇ ਨਾਲ ਇੰਨਾ ਬੁਰਾ ਕਿਉਂ ਕਰ ਰਹੇ ਹੋ? ਤੁਸੀਂ ਹਰ ਵਾਰ ਮੇਰਾ ਤਲਾਕ ਕਰਵਾ ਦਿੰਦੇ ਹੋ। ਪਾਪਾ ਕਹਿਣ ਲੱਗੇ, ਬੇਟਾ, ਕਦੇ-ਕਦੇ ਆਪਣੀ ਔਲਾਦ ਲਈ ਇਨਸਾਨ ਨੂੰ ਕੌੜਾ ਘੁੱਟ ਭਰਨਾ ਹੀ ਪੈਂਦਾ ਹੈ, ਨਹੀਂ ਤਾਂ ਦੁਨੀਆ ਦਾ ਕਿਹੜਾ ਪਿਓ ਹੈ ਜੋ ਇਹ ਚਾਹੂਗਾ ਕਿ ਉਸਦੀ ਔਲਾਦ ਨੂੰ ਮੁਸ਼ਕਿਲ ਹਾਲਾਤਾਂ ਦਾ ਸਾਹਮਣਾ ਕਰਨਾ ਪਵੇ। ਮੈਂ ਜੋ ਕੁਝ ਵੀ ਕੀਤਾ, ਬੜੀ ਤਕਲੀਫ ਵਿੱਚ ਕੀਤਾ।
ਮੈਂ ਹਰਗਿਜ਼ ਅਜਿਹਾ ਨਹੀਂ ਸੀ ਚਾਹੁੰਦਾ। ਮੈਂ ਬੋਲੀ, ਪਾਪਾ, ਇਹ ਆਖਰੀ ਵਾਰ ਸੀ, ਮੈਂ ਹੁਣ ਤੁਹਾਨੂੰ ਆਪਣੇ ਜਜ਼ਬਾਤਾਂ ਨਾਲ ਖੇਲਣ ਦੀ ਇਜਾਜ਼ਤ ਨਹੀਂ ਦੇਵਾਂਗੀ। ਪਾਪਾ ਬੋਲੇ, ਹਾਂ ਬਿਲਕੁਲ ਉਂਝ ਹੀ ਹੋਵੇਗਾ ਜਿਵੇਂ ਤੂੰ ਚਾਹੁੰਦੀ ਐ। ਪਰ ਮੇਰੇ ਦਿਲ ਵਿੱਚ ਬਹੁਤ ਸਾਰੇ ਸਵਾਲ ਸੀ ਕਿ ਮੇਰੇ ਦੋਨੋਂ ਪਤੀ ਬੁਰੇ ਸੀ? ਜੇ ਬੁਰੇ ਸੀ ਤਾਂ ਪਾਪਾ ਨੂੰ ਪਹਿਲਾਂ ਕਿਉਂ ਨਹੀਂ ਸੀ ਪਤਾ ਹੁੰਦਾ? ਵਿਆਹ ਦੀ ਰਾਤ ਕੀ ਕੋਈ ਦੇਵੀ ਉੱਤਰ ਕੇ ਆਉਂਦੀ ਸੀ ਕਿ ਤੇਰੀ ਧੀ ਦਾ ਪਤੀ ਚੰਗਾ ਨਹੀਂ, ਉਸਦਾ ਤਲਾਕ ਕਰਵਾ ਦੇ? ਚਲੋ ਇਹ ਵੀ ਮੰਨ ਲਈਏ ਕਿ ਪਾਪਾ ਨੂੰ ਪਤਾ ਲੱਗ ਜਾਂਦਾ ਸੀ, ਫਿਰ ਉਹ ਇੰਨੀ ਵੱਡੀ ਰਕਮ ਦੇ ਕੇ ਮੇਰਾ ਤਲਾਕ ਕਿਉਂ ਕਰਵਾਉਂਦੇ? ਮੈਂ ਹਜੇ ਵੀ ਇਹਨਾਂ ਸਵਾਲਾਂ ਦੇ ਜਵਾਬ ਲੱਭ ਨਹੀਂ ਸੀ ਸਕੀ ਕਿ ਪਾਪਾ ਨੇ ਮੈਨੂੰ ਕਿਹਾ ਕਿ ਉਹ ਮੇਰਾ ਤੀਜਾ ਵਿਆਹ ਕਰਵਾਉਣਾ ਚਾਹੁੰਦੇ ਨੇ। ਮੈਂ ਤਾਂ ਪਾਪਾ ਦੀ ਗੱਲ ਸੁਣ ਕੇ ਆਪੇ ਤੋਂ ਬਾਹਰ ਹੋ ਗਈ ਸੀ। ਮੈਂ ਬੋਲੀ, ਨਹੀਂ, ਹੁਣ ਬਹੁਤ ਹੋ ਗਿਆ, ਮੈਂ ਤੁਹਾਨੂੰ ਆਪਣੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਨ ਦੀ ਇਜਾਜ਼ਤ ਨਹੀਂ ਦੇਵਾਂਗੀ। ਪਾਪਾ ਬੋਲੇ, ਹੁਣ ਇਸ ਵਾਰ ਮੈਂ ਤੇਰੇ ਲਈ ਬਹੁਤ ਚੰਗਾ ਰਿਸ਼ਤਾ ਲੱਭਿਆ। ਪਾਪਾ, ਹੁਣ ਮੇਰੇ ਲਈ ਮੁੰਡਾ ਅਸਮਾਨ ਤੋਂ ਉੱਤਰ ਕੇ ਵੀ ਆ ਜਾਵੇ ਤਾਂ ਵੀ ਮੈਂ ਤੀਜੀ ਵਾਰ ਵਿਆਹ ਨਹੀਂ ਕਰੂੰਗੀ। ਪਾਪਾ ਮੇਰੇ ਸਾਹਮਣੇ ਹੱਥ ਜੋੜ ਕੇ ਰੋਣ ਲੱਗੇ। ਮੈਂ ਉਹਨਾਂ ਦੀ ਗੱਲ ਮੰਨ ਲਈ। ਤੀਜੀ ਵਾਰ ਵਿਆਹ ਕਰਵਾਉਣ ਲਈ ਤਿਆਰ ਹੋ ਚੁੱਕੀ ਸੀ, ਪਰ ਤੀਜੇ ਵਿਆਹ ਦੀ ਰਾਤ ਵੀ ਪਹਿਲਾਂ ਵਾਂਗ ਹੀ ਗੁਜ਼ਰੀ। ਮੇਰੇ ਪਤੀ ਨੇ ਮੇਰੇ ਬਾਪ ਦੇ ਕਹਿਣ ਤੇ ਮੈਨੂੰ ਤਲਾਕ ਦੇ ਦਿੱਤਾ। ਮੈਂ ਗੁੱਸੇ ਵਿੱਚ ਪਾਗਲ ਹੋ ਗਈ। ਮੈਨੂੰ ਸਮਝ ਨਹੀਂ ਸੀ ਆ ਰਿਹਾ ਕਿ ਮੈਂ ਕੀ ਕਰਾਂ ਤੇ ਕੀ ਨਾ। ਦਿਲ ਚਾਹੁੰਦਾ ਕਿ ਪੂਰੀ ਦੁਨੀਆ ਨੂੰ ਅੱਗ ਲਾ ਦੇਵਾਂ, ਸ਼ੁਰੂਆਤ ਆਪਣੇ ਬਾਪ ਤੋਂ ਕਰਾਂ। ਹੁਣ ਮੈਨੂੰ ਆਪਣੇ ਬਾਪ ਨਾਲ ਨਫ਼ਰਤ ਹੋ ਗਈ ਸੀ। ਪਾਪਾ ਇਹ ਸਭ ਕਰ ਰਹੇ ਨੇ ਤਾਂ ਮੰਮੀ ਕਿਉਂ ਨਹੀਂ ਰੋਕਦੇ? ਉਹ ਤਾਂ ਮੇਰੇ ਲਈ ਦੁੱਧ ਲੈ ਕੇ ਹਾਜ਼ਰ ਹੋ ਜਾਂਦੇ ਨੇ। ਇੱਕ ਮਹੀਨਾ ਹੀ ਸਕੂਨ ਨਾਲ ਗੁਜ਼ਰਿਆ ਹੋਵੇਗਾ ਕਿ ਪਾਪਾ ਦਾ ਫੇਰ ਮੇਰੇ ਵਿਆਹ ਦਾ ਰਾਗ ਸ਼ੁਰੂ ਹੋ ਗਿਆ। ਕਹਿਣ ਲੱਗੇ, ਮੈਂ ਮੇਰੀ ਧੀ ਦਾ ਘਰ ਵਸਿਆ ਹੋਇਆ ਦੇਖਣਾ ਚਾਹੁੰਦਾ। ਮੈਂ ਗੁੱਸੇ ਵਿੱਚ ਬੋਲੀ, ਮੈਂ ਤੁਹਾਡੇ ਮੂੰਹੋਂ ਇਹ ਸ਼ਬਦ ਦੁਬਾਰਾ ਨਹੀਂ ਸੁਣਨਾ ਚਾਹੁੰਦੀ। ਪਾਪਾ ਕਹਿਣ ਲੱਗੇ, ਠੀਕ ਹੈ, ਜੇ ਮੇਰੀ ਧੀ ਦਾ ਘਰ ਨਹੀਂ ਵਸ ਸਕਦਾ ਤਾਂ ਮੇਰਾ ਘਰ ਵੀ ਕਿਉਂ ਵਸੇ? ਮੈਂ ਤੇਰੀ ਮਾਂ ਨੂੰ ਤਲਾਕ ਦੇ ਕੇ ਆਪਣੇ ਆਪ ਨੂੰ ਸਜ਼ਾ ਦੇਵਾਂਗਾ। ਮੈਂ ਪਾਪਾ ਵੱਲ ਬੜੀ ਹੈਰਾਨੀ ਨਾਲ ਦੇਖ ਰਹੀ ਸੀ ਕਿ ਇਹ ਉਹਨਾਂ ਦੀ ਮੁਹੱਬਤ ਸੀ ਮੇਰੇ ਲਈ ਜਾਂ ਫਿਰ ਉਹ ਮੈਨੂੰ ਬਲੈਕਮੇਲ ਕਰ ਰਹੇ ਸੀ। ਪਰ ਕਿਉਂ? ਮੇਰੇ ਦਿਮਾਗ 'ਤੇ ਪਾਗਲਪਨ ਸਵਾਰ ਹੋ ਗਿਆ ਸੀ। ਇਸ ਦਾ ਜਵਾਬ ਤਾਂ ਮੈਨੂੰ ਚਾਹੀਦਾ ਹੈ। ਇਸ ਲਈ ਮੈਂ ਬੋਲੀ, ਠੀਕ ਹੈ ਪਾਪਾ, ਮੈਂ ਵਿਆਹ ਕਰਵਾਉਣ ਲਈ ਤਿਆਰ ਹਾਂ। ਪਾਪਾ ਨੇ ਮੇਰੇ ਲਈ ਰਿਸ਼ਤਾ ਤਾਂ ਪਹਿਲਾਂ ਹੀ ਲੱਭ ਰੱਖਿਆ ਸੀ, ਬਸ ਮੇਰੇ ਵੱਲੋਂ ਇਜਾਜ਼ਤ ਮਿਲਣ ਦੀ ਦੇਰ ਸੀ। ਮੇਰਾ ਵਿਆਹ ਕਰ ਦਿੱਤਾ। ਮੈਂ ਮੁੰਡੇ ਦੀ ਸਿਰਫ ਤਸਵੀਰ ਹੀ ਦੇਖੀ ਸੀ। ਪਾਪਾ ਕਹਿ ਰਹੇ ਸੀ ਕਿ ਵਿਆਹ ਤੋਂ ਪਹਿਲਾਂ ਇੱਕ ਵਾਰ ਮਿਲ ਲੈ, ਪਰ ਮੈਂ ਇਨਕਾਰ ਕਰ ਦਿੱਤਾ ਕਿਉਂਕਿ ਮੈਂ ਜਾਣਦੀ ਸੀ ਇਸ ਵਿਆਹ ਦਾ ਅੰਜਾਮ ਵੀ ਤਲਾਕ ਹੀ ਹੋਣਾ ਹੈ।
ਮੇਰਾ ਵਿਆਹ ਹੋ ਗਿਆ। ਮੈਂ ਚੌਥੇ ਪਤੀ ਦੀ ਸੀਸ 'ਤੇ ਬੈਠੀ ਸੀ। ਦਲਜੀਤ ਮੇਰੇ ਕੋਲ ਆਇਆ ਤੇ ਕਹਿਣ ਲੱਗਿਆ, ਸਿਮਰਨ, ਮੈਂ ਨਹੀਂ ਜਾਣਨਾ ਚਾਹੁੰਦਾ ਕਿ ਤੇਰੇ ਤਿੰਨ ਤਲਾਕ ਕਿਉਂ ਹੋਏ। ਮੈਂ ਤੈਨੂੰ ਦਿਲੋਂ ਜਾਨ ਨਾਲ ਕਬੂਲ ਕੀਤਾ। ਮੈਂ ਮੁਸਕਰਾ ਕੇ ਕਿਹਾ, ਤੁਸੀਂ ਫਿਕਰ ਨਾ ਕਰੋ, ਤੁਹਾਨੂੰ ਵੀ ਥੋੜ੍ਹੀ ਦੇਰ ਵਿੱਚ ਹੀ ਪਤਾ ਲੱਗ ਜਾਊ ਕਿ ਮੇਰੇ ਤਿੰਨ ਵਾਰ ਤਲਾਕ ਕਿਉਂ ਹੋਏ ਨੇ। ਉਹ ਹੈਰਾਨੀ ਨਾਲ ਮੈਨੂੰ ਦੇਖਦਾ ਰਿਹਾ ਤੇ ਫਿਰ ਸਾਡੇ ਕਮਰੇ ਦੇ ਦਰਵਾਜ਼ੇ 'ਤੇ ਖੜਾਕ ਹੋਇਆ। ਦਲਜੀਤ ਨੇ ਉੱਠ ਕੇ ਦਰਵਾਜ਼ਾ ਖੋਲ੍ਹਿਆ ਤੇ ਬਾਹਰ ਨਿਕਲ ਗਿਆ, ਜਦ ਕਿ ਮੈਂ ਦਿਲ 'ਤੇ ਕਾਬੂ ਰੱਖ ਕੇ ਉਸ ਦਾ ਇੰਤਜ਼ਾਰ ਕਰ ਰਹੀ ਸੀ। ਪਤਾ ਨਹੀਂ ਹੁਣ ਕੀ ਹੋਵੇਗਾ। ਦਲਜੀਤ ਕਮਰੇ ਵਿੱਚ ਆਇਆ ਤੇ ਕਹਿਣ ਲੱਗਿਆ, ਸਿਮਰਨ, ਤੇਰੇ ਪਾਪਾ ਨੇ ਇੱਕ ਆਦਮੀ ਨੂੰ ਭੇਜਿਆ ਸੀ, ਕਹਿ ਰਿਹਾ ਸੀ ਕਿ ਜੇ ਮੈਂ ਤੈਨੂੰ ਤਲਾਕ ਦੇ ਦੇਵਾਂ ਤਾਂ ਉਹ ਮੈਨੂੰ ਪੱਚੀ ਲੱਖ ਦੇਣਗੇ, ਪਰ ਮੈਂ ਆਪਣੀ ਘਰਵਾਲੀ ਨੂੰ ਸਿਰਫ ਪੈਸਿਆਂ ਦੇ ਲਾਲਚ ਵਿੱਚ ਤਲਾਕ ਨਹੀਂ ਦੇ ਸਕਦਾ। ਇਹ ਗੱਲ ਮੇਰੀ ਗੈਰਤ ਦੇ ਖਿਲਾਫ ਹੈ। ਮੈਂ ਬੜੀ ਹੈਰਾਨੀ ਨਾਲ ਆਪਣੇ ਪਤੀ ਵੱਲ ਵੇਖ ਰਹੀ ਸੀ ਕਿ ਮਰਦ ਅਜਿਹੇ ਵੀ ਹੁੰਦੇ ਨੇ ਜੋ ਆਪਣੀ ਗੱਲ 'ਤੇ ਅੜੇ ਰਹਿਣ, ਜਿਨ੍ਹਾਂ ਨੂੰ ਪੈਸਿਆਂ ਦਾ ਲਾਲਚ ਵੀ ਤੋੜ ਨਾ ਸਕੇ। ਮੈਂ ਦਲਜੀਤ ਨੂੰ ਅਜਮਾਉਣ ਦੀ ਖਾਤਰ ਬੋਲੀ, ਦਲਜੀਤ, ਮੇਰੇ ਪਹਿਲੇ ਤਲਾਕ ਵੀ ਇਸੇ ਵਜ੍ਹਾ ਨਾਲ ਹੋਏ ਸੀ। ਮੇਰੇ ਪਤੀ ਮੈਨੂੰ ਪੈਸਿਆਂ ਦੀ ਖਾਤਰ ਛੱਡ ਕੇ ਚਲੇ ਗਏ। ਤੁਸੀਂ ਕਿਉਂ ਇੰਨੀ ਚੰਗੀ ਡੀਲ ਆਪਣੇ ਹੱਥਾਂ ਤੋਂ ਗਵਾ ਰਹੇ ਹੋ? ਉਹ ਮੁਸਕਰਾ ਕੇ ਬੋਲਿਆ, ਜ਼ਿੰਦਗੀ ਵਿੱਚ ਪੈਸਾ ਹੀ ਸਭ ਕੁਝ ਨਹੀਂ ਹੁੰਦਾ। ਮੇਰੀ ਦੌਲਤ ਤਾਂ ਮੇਰੀ ਘਰਵਾਲੀ ਹੈ, ਨਾ ਕਿ ਪੈਸਾ। ਦਲਜੀਤ, ਇੱਕ ਗੱਲ ਕਹਾਂ? ਉਸਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਮੈਂ ਇਸ ਗੱਲ ਤੋਂ ਬੇਖਬਰ ਹਾਂ ਕਿ ਮੇਰੇ ਪਾਪਾ ਨੇ ਮੇਰੇ ਨਾਲ ਇਹ ਸਭ ਕਿਉਂ ਕੀਤਾ, ਇਸ ਲਈ ਮੈਂ ਹਕੀਕਤ ਜਾਣਨਾ ਚਾਹੁੰਦੀ ਹਾਂ। ਤੁਸੀਂ ਮੇਰੇ ਨਾਲ ਚੱਲੋ, ਇਹ ਜ਼ਾਹਿਰ ਕਰੋ ਕਿ ਤੁਸੀਂ ਮੈਨੂੰ ਤਲਾਕ ਦੇ ਚੁੱਕੇ ਹੋ, ਤਾਂ ਸਭ ਕੁਝ ਪਤਾ ਲੱਗ ਜਾਵੇਗਾ। ਦਲਜੀਤ ਨੇ ਮੇਰੀ ਗੱਲ ਮੰਨ ਲਈ। ਦਲਜੀਤ ਤੇ ਮੈਂ ਮੇਰੇ ਪੇਕੇ ਚਲੇ ਗਏ। ਪਾਪਾ ਦਲਜੀਤ ਨਾਲ ਗੱਲ ਕਰਨ ਲੱਗੇ, ਜਦ ਕਿ ਮੈਂ ਘਰ ਜਾ ਕੇ ਰੋਣ ਲੱਗੀ। ਮੰਮੀ ਨੇ ਮੈਨੂੰ ਫਟਾਫਟ ਦੁੱਧ ਲਿਆ ਕੇ ਦਿੱਤਾ ਤਾਂ ਮੈਂ ਉਹਨਾਂ ਤੋਂ ਨਜ਼ਰ ਬਚਾ ਕੇ ਦੁੱਧ ਗਮਲੇ ਵਿੱਚ ਸੁੱਟ ਦਿੱਤਾ। ਖੁਦ ਸੌਣ ਦਾ ਨਾਟਕ ਕਰਨ ਲੱਗੀ। ਹਜੇ ਦਸ ਮਿੰਟ ਹੀ ਗੁਜ਼ਰੇ ਸੀ ਕਿ ਸਾਡੇ ਘਰ ਵਿੱਚ ਕੁਝ ਲੋਕ ਆਉਣ ਲੱਗੇ। ਪਹਿਲਾਂ ਤਾਂ ਇੱਕ ਨਰਸ ਆਈ, ਜਿਸ ਨੇ ਮੇਰਾ ਚੈੱਕਅਪ ਕੀਤਾ ਤਾਂ ਕਹਿਣ ਲੱਗੀ, ਇਸ ਨੂੰ ਤਾਂ ਫਿਰ ਤੋਂ ਪਾਗਲਪਨ ਦਾ ਦੌਰਾ ਪਿਆ, ਬੰਦਿਆਂ ਨੂੰ ਆਪਣੇ ਇਰਦ ਗਿਰਦ ਬਰਦਾਸ਼ਤ ਨਹੀਂ ਕਰ ਸਕਦੀ, ਤਾਂ ਤੁਸੀਂ ਇਸ ਦਾ ਵਿਆਹ ਕਰਵਾਉਂਦੇ ਹੀ ਕਿਉਂ ਹੋ? ਇਹ ਆਪਣੇ ਆਪ ਨੂੰ ਨੁਕਸਾਨ ਪਹੁੰਚਾ ਲਵੇਗੀ, ਉਦੋਂ ਤੁਹਾਨੂੰ ਸਕੂਨ ਮਿਲੇਗਾ। ਫਿਰ ਇੱਕ ਵਕੀਲ ਆਇਆ। ਪਾਪਾ ਨੇ ਨਰਸ ਦੀਆਂ ਕਹੀਆਂ ਹੋਈਆਂ ਗੱਲਾਂ ਵਕੀਲ ਨੂੰ ਦੱਸ ਦਿੱਤੀਆਂ। ਫਿਰ ਦਲਜੀਤ ਨੂੰ ਵੀ ਉੱਥੇ ਹੀ ਬੁਲਾਇਆ ਗਿਆ। ਉਹ ਕਹਿਣ ਲੱਗਿਆ, ਵਕੀਲ ਸਾਹਿਬ, ਮੈਂ ਜਿਵੇਂ ਹੀ ਕਮਰੇ ਵਿੱਚ ਪਹੁੰਚਿਆ, ਮੇਰੀ ਪਤਨੀ ਨੇ ਮੇਰੇ ਤੇ ਹਮਲਾ ਕਰ ਦਿੱਤਾ ਤੇ ਮੈਨੂੰ ਮਾਰਨ ਕੁੱਟਣ ਲੱਗੀ। ਫਿਰ ਬੋਲੀ ਕਿ ਤਲਾਕ ਦੇ ਦੇ, ਨਹੀਂ ਤਾਂ ਆਪਣੀ ਜਾਨ ਲੈ ਲਵਾਂਗੀ। ਇਸ ਲਈ ਮੈਂ ਇਸ ਨੂੰ ਤਲਾਕ ਦੇ ਦਿੱਤਾ। ਅਜਿਹਾ ਮੈਨੂੰ ਸਿਮਰਨ ਦੇ ਪਾਪਾ ਨੇ ਕਹਿਣ ਲਈ ਕਿਹਾ ਸੀ, ਪਰ ਮੈਂ ਅਜਿਹਾ ਨਹੀਂ ਕੀਤਾ। ਮੇਰੀ ਘਰਵਾਲੀ ਬਿਲਕੁਲ ਠੀਕ ਠਾਕ ਹੈ। ਉਦੋਂ ਤੱਕ ਮੈਂ ਵੀ ਉੱਠ ਕੇ ਬੈੱਡ ਤੇ ਬੈਠ ਗਈ ਤੇ ਵਕੀਲ ਸਾਹਿਬ ਨੂੰ ਬੋਲੀ, ਇਹ ਸਭ ਮੇਰੇ ਖਿਲਾਫ ਸਾਜ਼ਿਸ਼ ਹੈ। ਮੇਰੇ ਬਾਪ ਨੇ ਤਿੰਨ ਵਾਰ ਮੇਰੇ ਤਲਾਕ ਕਰਵਾਏ। ਵਕੀਲ ਬੋਲਿਆ, ਸਿਮਰਨ, ਤੁਹਾਡੇ ਸਕੇ ਬਾਪ ਨੇ ਮਰਨ ਤੋਂ ਪਹਿਲਾਂ ਆਪਣੀ ਸਾਰੀ ਜਾਇਦਾਦ ਤੁਹਾਡੇ ਨਾਮ ਕਰ ਦਿੱਤੀ ਸੀ, ਪਰ ਉਹਨਾਂ ਨੇ ਵਸੀਅਤ ਵਿੱਚ ਸ਼ਰਤ ਲਿਖੀ ਸੀ ਕਿ ਜਦ ਤੱਕ ਤੁਹਾਡਾ ਘਰ ਵਸ ਨਹੀਂ ਜਾਂਦਾ, ਇਹ ਜਾਇਦਾਦ ਤੁਹਾਡੇ ਨਾਮ ਨਹੀਂ ਹੋ ਸਕਦੀ। ਤੁਹਾਡਾ ਸੌਤੇਲਾ ਬਾਪ ਸ਼ਾਇਦ ਇਸ ਲਈ ਖੇਲ ਖੇਲ ਰਿਹਾ ਹੋਵੇਗਾ। ਉਹ ਹਰ ਵਾਰ ਤੁਹਾਨੂੰ ਤਲਾਕ ਦਿਲਵਾ ਕੇ ਮੈਨੂੰ ਬੁਲਾ ਲੈਂਦਾ ਸੀ ਤੇ ਕਹਿੰਦਾ ਕਿ ਮੇਰੀ ਧੀ ਘਰ ਵਸਾਉਣ ਦੇ ਕਾਬਿਲ ਨਹੀਂ, ਇਸ ਲਈ। ਤੇ ਫਿਰ ਅਜਿਹਾ ਹੀ ਬਿਆਨ ਤੁਹਾਡਾ ਪਤੀ ਵੀ ਦੇ ਜਾਂਦਾ। ਮੈਂ ਹੱਕੀ ਬੱਕੀ ਰਹਿ ਗਈ ਸੀ ਕਿ ਸੱਚ ਵਿੱਚ ਇਨਸਾਨ ਜਿਸ ਨੂੰ ਮੈਂ ਸਾਰੀ ਜ਼ਿੰਦਗੀ ਬਾਪ ਦੀ ਤਰ੍ਹਾਂ ਮੰਨਿਆ, ਉਹ ਤਾਂ ਮੇਰਾ ਸਗਾ ਬਾਪ ਹੈ ਹੀ ਨਹੀਂ। ਮੈਂ ਬੋਲੀ, ਮੰਮੀ, ਉਹ ਤਾਂ ਮੇਰਾ ਸਗਾ ਬਾਪ ਨਹੀਂ ਸੀ, ਪਰ ਤੁਸੀਂ ਤਾਂ ਮੇਰੀ ਸਕੀ ਮਾਂ ਸੀ ਨਾ, ਫਿਰ ਤੁਸੀਂ ਮੇਰੇ ਨਾਲ ਇਹ ਸਭ ਕਿਉਂ ਕੀਤਾ? ਵਕੀਲ ਕਹਿਣ ਲੱਗਿਆ, ਮੈਂ ਦੱਸਦਾ, ਤੇਰੀ ਮੰਮੀ ਤੇਰੇ ਪਾਪਾ ਦੇ ਨਾਲ ਰਹਿੰਦੇ ਹੋਏ ਇਸ ਬੰਦੇ ਦੇ ਪਿਆਰ ਵਿੱਚ ਪੈ ਗਈ ਸੀ ਤੇ ਫਿਰ ਇਸ ਦੇ ਨਾਲ ਘਰ ਤੋਂ ਭੱਜ ਕੇ ਵਿਆਹ ਕਰਵਾ ਲਿਆ। ਤੇਰੇ ਪਾਪਾ ਇਸ ਸਦਮੇ ਵਿੱਚ ਚੱਲ ਵਸੇ, ਇਸ ਲਈ ਉਹਨਾਂ ਨੇ ਅਜਿਹੀ ਵਸੀਅਤ ਬਣਾਈ ਸੀ। ਤੇਰੀ ਮੰਮੀ ਦੀਆਂ ਅੱਖਾਂ ਤੇ ਸ਼ਾਇਦ ਹੁਣ ਤੱਕ ਉਸ ਬੰਦੇ ਦੇ ਮੁਹੱਬਤ ਦੀ ਪੱਟੀ ਬੰਨ੍ਹੀ ਹੋਈ ਹੈ, ਜੋ ਇਹ ਸਭ ਕਰਨ ਤੋਂ ਬਾਜ਼ ਨਹੀਂ ਆਈ ਉਹ। ਮੈਂ ਫੁੱਟ-ਫੁੱਟ ਕੇ ਰੋਣ ਲੱਗੀ। ਅੱਜ ਮੈਂ ਦੁਨੀਆ ਵਿੱਚ ਬਿਲਕੁਲ ਇਕੱਲੀ ਸੀ। ਦਲਜੀਤ ਨੇ ਮੈਨੂੰ ਸਹਾਰਾ ਦਿੱਤਾ। ਮੈਂ ਆਪਣੇ ਮਾਂ-ਬਾਪ ਦੇ ਖਿਲਾਫ ਧੋਖਾਧੜੀ ਦਾ ਮੁਕੱਦਮਾ ਦਰਜ ਕਰਵਾ ਦਿੱਤਾ ਸੀ। ਉਹਨਾਂ ਨੂੰ ਪੁਲਿਸ ਫੜ ਕੇ ਲੈ ਗਈ। ਜਿਨ੍ਹਾਂ ਲੋਕਾਂ ਨੇ ਮੇਰੇ ਤੇ ਰਹਿਮ ਨਹੀਂ ਕੀਤਾ, ਭਲਾ ਉਹਨਾਂ ਤੇ ਮੈਂ ਤਰਸ ਕਿਉਂ ਖਾਵਾਂ? ਫਿਰ ਉਹਨਾਂ ਨੂੰ ਸਜ਼ਾ ਹੋਈ। ਹੁਣ ਸਾਰੀ ਜਾਇਦਾਦ ਮੇਰੀ ਹੋ ਚੁੱਕੀ ਸੀ ਤੇ ਦਲਜੀਤ ਮੇਰੀ ਹਰ ਚੀਜ਼ ਦਾ ਖਿਆਲ ਰੱਖ ਰਹੇ ਸੀ। ਸੱਚ ਹੈ ਕਿ ਪੈਸਾ ਬਹੁਤ ਬੁਰੀ ਚੀਜ਼ ਹੈ। ਇਹ ਆਪਣੇ ਸਕਿਆਂ ਦਾ ਵੀ ਖੂਨ ਸਫੇਦ ਕਰ ਦਿੰਦਾ ਹੈ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।